ਤੁਸੀਂ ਵੀ ਕਰੋ ਦਰਸ਼ਨ ਬਾਬਾ ਜੀ ਦੇ। ਇਹ 'ਚ ਖੇਤਰੀ ਵਿੱਚ ਹੀ ਆ ਤੇ ਮੱਥਾ ਟੇਕਿਆ ਸੀਗਾ ਬਾਬਾ ਸੋਢਲ ਜੀ ਦਾ। ਤੇ ਟੇਬਲ ਨਾ ਉੱਧਰਲੇ ਕਮਰੇ 'ਚੋਂ ਹੀ ਚੱਕਿਆ ਭਾਵੁਕ ਦਾ, ਹੋਰ ਫਿਰ ਹੈ ਨਹੀਂ ਸੀ ਕਿਸੇ ਚੀਜ਼ 'ਚ ਰੱਖਣ ਨੂੰ। ਫਿਰ ਮੈਂ ਕਿਹਾ ਇਹ ਟੇਬਲ 'ਤੇ ਬਾਬਾ ਜੀ ਨੂੰ ਫੋਟੋ ਰੱਖਦੀ ਹਾਂ, ਸਾਈਂ ਜੀ ਨੂੰ ਵੀ ਮੱਥਾ ਟੇਕਾਂ ਮਹਾਮਾਈ। ਤੇ ਚਾਹ ਬਣਾਉਣ ਦੀ ਪਈ ਸੀ ਮੈਂ। ਆ ਕੱਪੜੇ ਵੀ ਦੋ ਧੋਣ ਵਾਲੇ ਆ, ਮੈਂ ਕਿਹਾ ਭਾਵੁਕ ਦੀ ਯੂਨੀਫਾਰਮ ਵੀ ਹੋ ਜਾਊਗੀ ਨਾ, ਸਕੂਲੋਂ ਆਊਂਗਾ ਫਿਰ ਉਹ ਵੀ ਧੋ ਦੂੰਗੀ। ਆ ਪੱਖਾ ਹੈ, ਇਹਨੂੰ ਚਾਰਜ ਲਗਾਓ ਤੇ ਪੱਖਾ ਚੱਲਦਾ ਹੈ। ਉਹ ਲਾਈਟ ਚਲ ਗਈ ਸੀਗੀ ਤੇ ਫਿਰ ਕੁੜੀ ਕੁੜੀ ਦੇ ਦਾ ਵੀ ਇਹਨੂੰ ਲਾਇਆ ਸੀ, ਇਹ ਪੱਖਾ ਮੈਂ ਲਾਇਆ ਸੀ ਤੇ ਫਿਰ ਉਹਨੂੰ ਹਵਾ ਦਿੱਤੀ ਸੀ। ਚਾਰਜ ਇਹਦੀ ਹੋ ਗਈ ਖਤਮ ਤੇ ਹੁਣ ਚਾਰਜ ਨਹੀਂ ਹੋ ਰਿਹਾ। ਦੇਖੋ ਅੱਧਾ ਪੱਖਾ ਚੱਲਦਾ ਆ। ਤੇ ਬਾਕੀ ਆ ਮਿੱਟੀ ਬਚ ਗਈ ਐਕਸਟਰਾ, ਕਿਉਂਕਿ ਅਸੀਂ ਬਾਬਾ ਸੋਢਲ ਦੇ ਉੱਥੋਂ ਮਿੱਟੀ ਲਿਆਈ ਦੀ ਹੈ ਨਾ, ਫਿਰ ਉੱਥੇ ਖੇਤਰੀ ਬੀਜੀ ਦੀ ਆ ਉਹੀ ਮਿੱਟੀ ਨਾਲ। ਤੇ ਇਹ ਜੌਂ ਸੀਗੇ, ਮੈਂ ਕਿਹਾ ਉੱਪਰ ਪਾਉਂਗੀ ਜੌਂ ਉੱਪਰ। ਤੇ ਚਾਹ ਬਣਾਉਂਦੀ ਪਈ ਸੀਗੀ ਮੈਂ, ਪਾਣੀ ਉਬਲਣ ਲੱਗ ਪਿਆ ਆ। ਚਾਹ ਬਣਾਉਣੀ ਆਪਣੇ ਲਈ ਥੋੜ੍ਹੀ ਜਿਹੀ ਬਣਾਉਂਗੀ ਬਸ, ਕਿਉਂਕਿ ਭਾਵੁਕ ਵੀ ਸਕੂਲ ਗਿਆ, ਇਹਦੇ ਪਾਪਾ ਵੀ ਨਹੀਂ ਹੈਗੇ, ਕੁੜੀ ਸੁੱਤੀ ਪਈ ਆ। ਕੁੜੀ ਦਾ ਤਾਂ ਦੁੱਧ ਵਾ, ਉਹਨੂੰ ਦੇ ਦਿੱਤਾ, ਗਰਮ ਹੁੰਦਾ ਪਿਆ ਦੁੱਧ। ਇਹਦਾ ਰੋਜ਼ ਹੀ ਡੇਲੀ ਦੁੱਧ ਮੰਗਾਉਣਾ ਪੈਂਦਾ, ਦੁੱਧ ਘਰ ਲਈ ਵੀ ਡੇਲੀ ਮੰਗਾਉਣਾ ਪੈਂਦਾ, ਲਿਆਉਣੇ ਪੈਂਦਾ ਸੋਰੀ, ਤੇ ਇਹਦਾ ਗਾਂ ਦਾ ਵੀ ਡੇਲੀ ਲਿਆਉਣਾ ਪੈਂਦਾ, ਕਿਉਂਕਿ ਗਾਂ ਦਾ ਅਸੀਂ ਇਹਨੂੰ ਲਾ ਦਿੱਤਾ ਆ ਰਾਵੀਆ ਨੂੰ ਦੁੱਧ। ਗਾਂ ਦਾ ਕਹਿੰਦੇ ਵਧੀਆ ਹੁੰਦਾ ਆ, ਆਪਾਂ ਲਾ ਦਿੱਤਾ ਨਾ। ਤੇ ਬਰਤਨ ਥੋੜ੍ਹੇ ਜਿਹੇ ਪਏ ਧੋਣ ਵਾਲੇ, ਉਹ ਮੈਂ ਬਾਅਦ 'ਚ ਧੋਊਂਗੀ, ਫਿਲਹਾਲ ਮੈਂ ਰੋਟੀ ਖਾਊਂਗੀ। ਆਹ ਨਾ ਪਨੀਰ ਥੋੜ੍ਹਾ ਜਿਹਾ ਪਿਆ ਆ, ਇੰਨਾ ਹੀ ਖਾ ਲੂੰਗੀ, ਕਿਉਂਕਿ ਕੱਲ੍ਹ ਕੱਪੜੇ ਮੈਂ ਬਹੁਤ ਜ਼ਿਆਦਾ ਧੋਤੇ ਤੇ ਫਿਰ ਮੇਰੀ ਤਬੀਅਤ ਵੀ ਬਹੁਤ ਖਰਾਬ ਹੋ ਗਈ, ਇਸ ਲਈ ਫਿਰ ਮੈਂ ਕੁਛ ਬਣਾਇਆ ਨਹੀਂ, ਰੋਟੀ ਰੂਟੀ ਸਬਜ਼ੀ ਫਿਰ ਕੱਲ੍ਹ ਬਾਹਰੋਂ ਹੀ ਲਿਆਂਦੀ। ਤੇ ਇੱਕ ਰੋਟੀ ਪਈ, ਇੱਕ ਇਹ ਸਬਜ਼ੀ ਪਈ ਹੈ, ਮੈਂ ਖਾ ਲੂੰਗੀ। ਤੇ ਮੈਂ ਹਨਾ ਆਲੂ ਵੀ ਉਬਾਲੂੰਗੀ ਹੁਣ ਥੋੜ੍ਹੇ ਜਿਹੇ, ਤੇ ਦੁਪਹਿਰ ਨੂੰ ਭਾਵੁਕ ਨੂੰ ਮੈਂ ਆਲੂ ਵਾਲੇ ਪਰੌਂਠੇ ਬਣਾ ਕੇ ਦਊਂਗੀ। ਤੇ ਚਲੋ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ 'ਚ। ਮੌਸਮ ਦੇਖੋ ਬਾਹਰ ਧੁੱਪ, ਸਵੇਰੇ ਕਾਲੀ ਘਟਾਈ ਸੀਗੀ ਤੇ ਹੁਣ ਇੰਨੀ ਧੁੱਪ ਹੋ ਗਈ।
ਚਾਹ ਪੀ ਲਈ ਸੀਗੀ ਮੈਂ ਤੇ ਫਿਰ ਮੈਂ ਥੋੜ੍ਹੀ ਦੇਰ ਬੈਠੀ, ਟੀ ਵੀ ਟੂਵੀ ਦੇਖਿਆ। ਉਸ ਤੋਂ ਬਾਅਦ ਆ ਗਈ ਹਾਂ ਮੈਂ ਕਿਚਨ 'ਚ ਤੇ ਭਾਵੁਕ ਦੇ ਆਉਣ ਤੋਂ ਪਹਿਲਾਂ ਉਹ ਲਈ ਬਣਾਉਂਗੀ ਮੈਂ ਆਲੂ ਦੇ ਆਲੂ ਦਾ ਪਰਾਂਠਾ। ਵੈਸੇ ਵੀ ਮੈਂ ਕਾਫੀ ਟਾਈਮ ਤੋਂ ਬਣਾਇਆ ਨਹੀਂ ਸੀਗਾ ਆਲੂ ਵਾਲੇ ਪਰਾਂਠੇ ਨਾ, ਤੇ ਮੈਂ ਕਿਹਾ ਅੱਜ ਬਣਾਈ ਲੈਂਦੀ ਹਾਂ, ਤੇ ਸਵਾਦ ਵੀ ਲੱਗਦੇ, ਕਦੀ ਕਦੀ ਮਨ ਕਰਦਾ ਆ ਖਾਣ ਨੂੰ। ਵੈਸੇ ਤਾਂ ਮੈਂ ਬਣਾਉਂਦੀ ਨਹੀਂ ਇੰਨੀ ਜਲਦੀ ਕਿਤੇ, ਸਰਦੀਆਂ 'ਚ ਤਾਂ ਮੈਂ ਬਣਾ ਲੈਂਦੀ ਹਾਂ ਕਦੀ ਗੋਭੀ ਦੇ, ਗਰਮੀ 'ਚ ਤਾਂ ਮੇਰਾ ਬਿਲਕੁਲ ਨਹੀਂ ਮਨ ਕਰਦਾ ਇੱਧਰ ਕਿਚਨ 'ਚ ਆਉਣ ਨੂੰ, ਕਿਉਂਕਿ ਸਿੱਧੀ ਧੁੱਪ ਪੈਣ ਲੱਗ ਪੈਂਦੀ ਨਾ, ਫਿਰ ਇੱਕ ਗਰਮੀ ਬਹੁਤ ਲੱਗਦੀ।
ਫਿਰ ਮੈਂ ਬਹੁਤ ਘੱਟ ਬਣਾਉਂਦੀ ਹਾਂ। ਅਤੇ ਆਲੂ ਵਾਲੇ ਪਰਾਂਠੇ ਫਿਰ ਮੈਂ ਕਿਹਾ ਅੱਜ ਬਣਾਉਣੀ ਆ, ਬਹੁਤ ਟਾਈਮ ਹੋ ਗਿਆ ਖਾਧੇ ਨੂੰ। ਅਤੇ ਫਿਰ ਭਾਵੁਕ ਵੀ ਥੋੜ੍ਹੇ ਕੁ ਦਿਨ ਪਹਿਲਾਂ ਕਹਿ ਰਿਹਾ ਸੀ ਕਿ ਆਲੂ ਵਾਲੇ ਪਰਾਂਠੇ ਬਣਾਓ, ਫਿਰ ਮੈਂ ਕਿਹਾ ਚੱਲ ਅੱਜ ਬਣਾ ਹੀ ਲੈਂਦੀ ਹਾਂ। ਅਤੇ ਇੱਥੇ ਨਾ ਧੁੱਪ ਦੇਖੋ ਬਾਹਰ ਕਿੰਨੀ ਆ। ਆਟਾ ਊਟਾ ਗੁੰਨ ਲਿਆ ਸੀਗਾ, ਆਲੂ ਵੀ ਮੈਸ਼ ਕਰ ਲਏ ਅਤੇ ਹਰੀ ਮਿਰਚ ਪਾ ਦੂੰਗੀ ਕੱਟ ਕੇ। ਹਰੀ ਮਿਰਚ ਜਦ ਤੱਕ ਨਾ ਪਾਓ ਨਾ ਤੇ ਆਲੂ ਆਲੂ ਪਰਾਂਠੇ ਦਾ ਟੇਸਟ ਨਹੀਂ ਮੈਨੂੰ ਵਧੀਆ ਲੱਗਦਾ। ਅਤੇ ਹੁਣ ਤਾਂ ਭਾਵੁਕ ਖਾ ਲੈਂਦਾ ਆ ਮਿਰਚ ਮੁਰਚ। ਵੈਸੇ ਤਾਂ ਜਿਹੜੀ ਇਹ ਮੈਂ ਮਿਰਚ ਕੱਟ ਰਹੀ ਹਾਂ ਨਾ, ਬਿਲਕੁਲ ਵੀ ਕੌੜੀ ਨਹੀਂ ਸੀਗੀ, ਅਤੇ ਫਿਰ ਮੈਂ ਪਾ ਲਈ, ਮੈਂ ਕਿਹਾ ਕੌੜੀ ਤਾਂ ਇੰਨੀ ਹੈ ਵੀ ਨਹੀਂ ਨਾ। ਅਤੇ ਉਸ ਤੋਂ ਬਾਅਦ ਫਿਰ ਮੈਂ ਪਿਆਜ਼ ਪਾਉਂਗੀ ਕੱਟ ਕੇ, ਬਰੀਕ ਬਰੀਕ ਕੱਟੂੰਗੀ। ਅਤੇ ਇਹਨਾਂ ਨੂੰ ਵੀ ਮੈਂ ਫੋਨ ਕੀਤਾ ਸੀਗਾ ਕਿ ਤੁਸੀਂ ਪਰਾਂਠੇ ਖਾਣੇ ਆ, ਇਹ ਕਹਿ ਰਹੇ ਸੀ ਕਿ ਥੋੜ੍ਹੀ ਟਾਈਮ ਥੋੜ੍ਹੀ ਦੇਰ ਬਾਅਦ ਮੈਂ ਆਊਂਗਾ, ਵੀ ਮੇਰੇ ਲਈ ਨਾ ਬਣਾਈ। ਇਹ ਕਿਉਂਕਿ ਘੱਟ ਵੱਧ ਹੀ ਖਾਂਦੇ ਨਾ ਤਲੀਆਂ ਚੀਜ਼ਾਂ, ਬਿਮਾਰ ਹੋ ਗਏ ਸੀ। ਜਿੱਦਾਂ ਤੁਸੀਂ ਮੇਰਾ ਦੇਖੇ ਹੋਣੇ ਪਿਛਲੇ ਵਲੋਗ, ਜਦੋਂ ਮੈਂ ਲੱਕੜੀਆਂ 'ਤੇ ਲੁਧਿਆਣੇ ਗਈ ਸੀਗੀ ਨਾ, ਉੱਥੇ ਬਿਮਾਰ ਹੋ ਗਏ ਸੀ। ਉਦੋਂ ਦਾ ਇਹਨਾਂ ਨੇ ਤਲੀਆਂ ਫਲੀਆਂ ਚੀਜ਼ਾਂ ਐਨ ਬੰਦ ਕਰਤੀਆਂ ਆ ਬਾਹਰ ਦੀਆਂ, ਵੀ ਬਹੁਤ ਘੱਟ ਖਾਂਦੇ ਆ, ਕਦੇ ਕਿਤੇ ਖਾ ਲਈ ਖਾ ਲਈ, ਨਹੀਂ ਤਾਂ ਨਹੀਂ ਖਾਂਦੇ। ਅਤੇ ਫਿਰ ਇਹਨਾਂ ਲਈ ਨਹੀਂ ਮੈਂ ਪਰਾਂਠੇ ਬਣਾਏ ਸੀਗੇ, ਅਸੀਂ ਆਪਣੇ ਲਈ ਬਣਾਏ ਸੀਗੇ, ਮੈਂ ਅਤੇ ਭਾਵੁਕ ਲਈ। ਅਤੇ ਉਸ ਤੋਂ ਬਾਅਦ ਇਹ ਭਾਵੁਕ ਉੱਧਰਲੇ ਰੂਮ 'ਚ ਸੀ ਕਾਕੇ ਕੋਲ, ਅਤੇ ਮੈਂ ਕਿਹਾ ਚੱਲ ਬਣਾ, ਨਹੀਂ ਸੋਰੀ, ਬਾਬੂ ਸਕੂਲ ਗਿਆ ਸੀ, ਹਾਂ ਸਕੂਲ ਗਿਆ ਸੀ। ਅਤੇ ਉਹ ਤੋਂ ਪਹਿਲਾਂ ਮੈਂ ਕਿਹਾ ਮੈਂ ਪਰਾਂਠੇ ਬਣਾ ਲਵਾਂ, ਫਿਰ ਉਹ ਆਊਗਾ, ਕਿਉਂਕਿ ਮੋਰਨਿੰਗ 'ਚ ਮੇਰਾ ਕੰਮ ਜਲਦੀ ਹੋ ਗਿਆ, ਖੇਤਰੀ ਬੀਜੀ ਸੀਗੀ ਨਾ, ਇਸ ਲਈ ਮੈਂ ਜਲਦੀ ਕਰ ਲਿਆ। ਅਤੇ ਰੀਵਾ ਵੀ ਸੁੱਤੀ ਹੋਈ ਸੀਗੀ, ਨਹੀਂ ਤਾਂ ਰੀਵਾ ਉੱਠ ਜਾਂਦੀ ਆ, ਫਿਰ ਮੁੜ ਕੇ ਕੰਮ ਨਹੀਂ ਹੁੰਦਾ, ਉਹਨੂੰ ਸਵਾ ਕੇ ਫਿਰ ਮੈਂ ਕੰਮ ਕਰਦੀ ਹੁੰਦੀ। ਅਤੇ ਬਸ ਆਪਣੀ ਤਿਆਰੀ 'ਚ ਲੱਗੀ ਹੋਈ ਆ, ਤੁਸੀਂ ਵੀ ਆ ਜਾਓ ਸਾਰੇ, ਗਰਮਾ ਗਰਮ ਪਰਾਂਠੇ ਖਾਓ, ਨਾ ਨਾਲ ਪੀਓ ਚਾਹ। ਵਧੀਆ ਲੱਗਦੇ ਆ ਪਰਾਂਠੇ ਨਾ, ਗੋਭੀ ਵਾਲੇ ਹੋਵੇ, ਆਲੂ ਵਾਲੇ, ਪਨੀਰ ਵਾਲੇ ਵੀ ਪਰਾਂਠੇ ਟੇਸਟੀ ਲੱਗਦੇ, ਪਰ ਉਹ ਥੋੜ੍ਹੇ ਹੈਵੀ ਹੋ ਜਾਂਦੇ ਆ। ਅਤੇ ਮੈਨੂੰ ਤਾਂ ਵੈਸੇ ਵੀ ਆਲੂ ਵਾਲੇ ਔਰ ਗੋਭੀ ਵਾਲੇ ਵਧੀਆ ਲੱਗਦੇ, ਪਿਆਜ਼ ਵਾਲੇ ਵੀ ਵਧੀਆ ਲੱਗਦੇ ਆ। ਅਤੇ ਬਸ ਆਪਣਾ ਲੱਗੀ ਹੋਈ ਆ ਮੈਂ ਫਟਾਫਟ, ਮੈਂ ਕਿਹਾ ਕਰ ਲਵਾਂ, ਕਿਉਂਕਿ ਮੈਨੂੰ ਕੁੜੀ ਦਾ ਹੁੰਦਾ ਨਾ, ਜਦੋਂ ਬੱਚਾ ਸੁੱਤਾ ਹੋਵੇ ਫਟਾਫਟ ਮੈਨੂੰ ਇਹ ਹੁੰਦਾ ਕਿ ਮੈਂ ਫਟਾਫਟ ਕੰਮ ਕਰ ਲਵਾਂ। ਅਤੇ ਬਸ ਹੁਣ ਮੈਂ, ਉਹ ਸੁੱਤੀ ਪਈ ਸੀ ਅਤੇ ਉਸ ਤੋਂ ਬਾਅਦ ਮੈਂ ਲੱਗੀ ਹੋਈ ਸੀ ਵੀ ਫਟਾਫਟ ਕਰ ਲਵਾਂ। ਬਰਤਨ ਵੀ ਸੀ ਥੋੜ੍ਹੇ ਧੋਣ ਵਾਲੇ, ਉਹ ਤਾਂ ਹੁਣ ਮੈਂ ਇਕੱਠੇ ਹੀ ਧੋਊਂਗੀ। ਅਤੇ ਮੈਂ ਕਿਹਾ ਚਲੋ ਹੁਣ ਪਹਿਲਾਂ ਮੈਂ ਆਪਣਾ ਇਹ ਨਿਪਟਾ ਲਵਾਂ ਖਾਣ ਪੀਣ ਦਾ, ਬਾਅਦ 'ਚੋਂ ਦੇਖੂੰਗੀ। ਇੰਨੇ 'ਚ ਨਾ ਭਾਵੁਕ ਵੀ ਥੋੜ੍ਹੀ ਦੇਰ ਬਾਅਦ ਆ, ਅੱਧੇ ਕੁ ਘੰਟੇ ਤੱਕ ਆ ਜਾਣਾ ਸੀ ਉਹਨੇ ਵੀ। ਅਤੇ ਉਹ ਤੋਂ ਪਹਿਲਾਂ ਮੈਂ ਕਿਹਾ ਆਪਣਾ ਪਰੌਂਠੇ ਬਣਾ ਲਵਾਂ। ਅਤੇ ਉਸ ਤੋਂ ਬਾਅਦ ਕਿਚਨ ਹੈ ਨਾ ਸਾਡੀ ਥੋੜ੍ਹੀ ਛੋਟੀ ਆ, ਜਿੱਦਾਂ ਤੁਹਾਨੂੰ ਕਿ ਸਾਰਿਆਂ ਨੂੰ ਪਤਾ ਹੀ ਆ, ਕਿਚਨ ਸਾਡੀ ਛੋਟੀ ਆ ਅਤੇ ਸਮਾਨ ਨਾ ਜਦੋਂ ਮੈਂ ਰੱਖਦੀ ਥੋੜ੍ਹਾ ਜ਼ਿਆਦਾ ਭੀੜ ਭੜੱਕਾ ਜਿਹਾ ਹੋ ਜਾਂਦਾ ਆ, ਅਤੇ ਫਿਰ ਮੈਂ ਫਾਲਤੂ ਸਮਾਨ ਇੱਥੇ ਰੱਖਦੀ ਨਹੀਂ। ਵੈਸੇ ਮੇਰੇ ਕਿਚਨ ਦਾ ਸਮਾਨ ਮੇਰੇ ਕੋਲ ਬਹੁਤ ਜ਼ਿਆਦਾ ਪਿਆ ਆ, ਫਿਰ ਮੈਂ ਨਾ ਇੰਨਾ ਰੱਖਦੀ ਨਹੀਂ ਹੈਗੀ ਕਿਚਨ 'ਚ ਸਮਾਨ, ਉਨਾ ਕੁ ਰੱਖਦੀ ਜੋ ਜੋ ਜ਼ਰੂਰਤ ਲਈ ਹੋਵੇ ਸਮਾਨ। ਦੇਖੋ ਮੇਰੀ ਕਿਚਨ ਇੰਨੀ ਕੁ ਵਾ, ਛੋਟੀ ਜਿਹੀ, ਮੈਂ ਤੁਹਾਨੂੰ ਦੱਸ ਰਹੀ ਨਾ, ਛੋਟੀ ਜਿਹੀ ਕਿਚਨ ਆ, ਅਤੇ ਫਿਰ ਉਸ ਹਿਸਾਬ ਨਾਲ ਮੈਂ ਸਮਾਨ ਰੱਖਿਆ ਹੋਇਆ। ਵੈਸੇ ਤਾਂ ਮੈਂ ਔਨਲਾਈਨ ਸ਼ੋਪਿੰਗ ਕਰਦੀ ਰਹਿੰਦੀ, ਕਦੀ ਕੁਛ ਲੈ ਲੈਂਦੀ, ਕਦੀ ਕੁਛ, ਕਦੀ ਬਾਜ਼ਾਰ ਗਏ ਉਦੋਂ ਕੁਛ ਲੈ ਲੈਂਦੀ, ਬਟ ਜਗ੍ਹਾ ਹੁੰਦੀ ਨਹੀਂ ਹੈਗੀ, ਲੈ ਲੈਂਦੀ ਹਾਂ ਸਮਾਨ। ਸ਼ੌਂਕ ਆ ਮੈਨੂੰ ਘਰ ਦੀਆਂ ਚੀਜ਼ਾਂ ਲੈਣ ਦਾ। ਅਤੇ ਚਲੋ ਕੋਈ ਨਹੀਂ, ਰੱਬ ਮਿਹਰ ਕਰੇ ਸਾਈਂ ਜੀ, ਇੱਕ ਨਾ ਇੱਕ ਦਿਨ ਸਾਡਾ ਵੀ ਵੱਡਾ ਘਰ ਹੋਵੇਗਾ, ਬਣਾਉਣਗੇ। ਅਤੇ ਬਸ ਇੱਥੇ ਮੈਂ ਪਰਾਂਠੇ ਬਣਾ ਲਏ ਆ ਅਤੇ ਤੁਸੀਂ ਵੀ ਆਓ ਗਰਮਾ ਗਰਮ ਖਾਓ ਪਰਾਂਠੇ। ਪਰਾਂਠੇ ਵਗੈਰਾ ਬਣ ਗਏ ਸੀ ਅਤੇ ਸ਼ਾਮ ਦਾ ਟਾਈਮ ਹੋ ਗਿਆ ਸੀ, ਬਾਬੂ ਆ ਗਿਆ ਸੀ। ਉਸ ਤੋਂ ਬਾਅਦ ਮੈਂ ਕੋਈ ਵਲੋਗ ਨਹੀਂ ਬਣਾਇਆ ਕਿਉਂਕਿ ਫਿਰ ਨੀਂਦ ਬਹੁਤ ਆਈ ਹੋਈ ਸੀ, ਸਵੇਰ ਦੀ ਉੱਠੀ ਹੋਈ ਸੀ ਮੈਂ। ਆਪਣੇ ਪਰੌਂਠੇ ਪਰੌਂਠੇ ਖਾ ਕੇ, ਚਾਹ ਪੀ ਕੇ ਅਤੇ ਫਿਰ ਅਸੀਂ ਸੋ ਗਏ ਤਿੰਨੋਂ ਜਣੇ, ਮੈਂ, ਰਾਵੀਆ ਔਰ ਭਾਵੁਕ, ਤਿੰਨੋਂ ਹੀ ਅਸੀਂ ਸੋ ਗਏ ਸੀਗੇ। ਅਤੇ ਇੱਥੇ ਨਾ ਫਿਰ ਥੋੜ੍ਹਾ ਗਿੱਲਾ ਹੋ ਗਿਆ ਸੀ, ਕੱਪੜੇ ਵਗੈਰਾ ਵਾਸ਼ ਕੀਤੇ ਸੀ, ਥੋੜ੍ਹੇ ਗਿੱਲਾ ਹੋ ਗਿਆ ਸੀਗਾ, ਇੱਕ ਦੋ ਹੀ ਸੀ, ਹੱਥ ਨਾਲ ਹੀ ਧੋ ਲਏ ਸੀ। ਫਿਰ ਮੈਂ ਪੋਚਾ ਵੀ ਇੱਥੇ ਮੈਂ ਕਿਹਾ ਪੋਚਾ ਲਗਾ ਲੈਂਦੀ, ਕਿਉਂਕਿ ਬਾਬੂ ਕਿੱਧਰ ਆਉਂਦਾ ਨਾ ਫਿਰ ਫਿਸਲਣ ਹੋ ਜਾਂਦੀ, ਫਿਸਲਦਾ ਆ। ਅਤੇ ਬਾਕੀ ਬਾਕੀ ਕੱਪੜੇ ਮੈਂ ਪਹਿਲਾਂ ਧੋ ਲਏ ਸੀਗੇ ਮਸ਼ੀਨ ਲਾ ਕੇ, ਥੋੜ੍ਹੇ ਦਿਨ ਪਹਿਲਾਂ ਧੋਤੇ ਸੀਗੇ। ਅਤੇ ਹੱਥ ਵਾਲੇ ਜਿਹੜੇ ਕੱਪੜੇ ਹੁੰਦੇ ਉਹ ਮੈਂ ਡੇਲੀ ਧੋ ਲੈਂਦੀ, ਜਿੱਦਾਂ ਅਸੀਂ ਡੇਲੀ ਲਾਉਂਦੇ ਹਾਂ, ਨਹਾਉਂਦੇ ਹਾਂ ਨਾ ਉੱਦਾਂ। ਅਤੇ ਮੈਂ ਤੁਹਾਨੂੰ ਮਸ਼ੀਨ ਦਿਖਾਉਂਦੀ ਸੀ, ਦੇਖੋ ਮੇਰੀ ਮਸ਼ੀਨ ਨਵੀਂ ਦੀ ਨਵੀਂ ਪਈ ਆ। ਸਪਿਨ ਵਾਲੀ ਜਿਹੜੀ ਉਹਦੀ ਪੰਜ ਸਾਲ ਦੀ ਗਰੰਟੀ ਹੁੰਦੀ ਅਤੇ ਜਿਹੜੀ ਦੂਸਰੀ ਉਹਦੀ ਦਸ ਸਾਲ ਦੀ ਆ। ਅਤੇ ਮੈਂ ਤੁਹਾਨੂੰ ਦਿਖਾ ਰਹੀ ਸੀਗੀ। ਅਤੇ ਦੇਖੋ ਬਾਬੂ ਉੱਠਿਆ ਹੋਇਆ ਆ ਔਰ ਰੀਵਾ ਸੁੱਤੀ ਪਈ ਆ। ਰੀਵਾ ਦੁੱਧ ਪੀ ਕੇ ਸੋ ਗਈ ਸੀਗੀ, ਰੀਵਾ ਸੋ ਗਈ ਸੀ ਦੁੱਧ ਪੀ ਕੇ ਅਤੇ ਬਾਬੂ ਦੇਖ ਰਿਹਾ ਆਪਣਾ ਨਿੱਕੂ ਵਲੋਗ, ਕਿਉਂਕਿ ਇਹ ਟੀਵੀ 'ਚ ਦੇਖਦਾ ਹੁੰਦਾ ਨਿੱਕੂ ਵਲੋਗ, ਅਤੇ ਕਦੀ ਨਿੱਕੂ ਵਲੋਗ ਲਾ ਲੈਂਦਾ, ਕਦੀ ਗੇਮਰ, ਕਿਉਂਕਿ ਹੁਣ ਸਾਡੇ ਟੀਵੀ ਨਾਲ ਅਟੈਚ ਵਾ ਨਾ ਮੋਬਾਇਲ, ਵਾਈਫਾਈ ਨਾਲ ਦਾ ਅਟੈਚ ਵਾ, ਤਾਂ ਉਹ ਫਿਰ ਕੁਛ ਵੀ ਲਾ ਲੈਂਦਾ ਆ ਇਹ। ਹੁਣ ਮੋਬਾਇਲ ਨਹੀਂ ਦੇਖਦਾ ਇੰਨਾ, ਹੁਣ ਟੀਵੀ ਦੇਖਦਾ ਹੈ। ਅਤੇ ਇੱਧਰ ਮੈਂ ਕੱਪੜੇ ਨਾ ਸਪਿਨ ਕਰ ਲਏ ਸੀ ਕਿਉਂਕਿ ਮੌਸਮ ਦਾ ਪਤਾ ਨਹੀਂ ਸੀ, ਔਰ ਭਾਵੁਕ ਦੀ ਯੂਨੀਫਾਰਮ ਫਿਰ ਗਿੱਲੀ ਰਹਿ ਜਾਂਦੀ ਆ, ਤਾਂ ਮੈਂ ਸਪਿਨ ਕਰ ਲਏ ਸੀ। ਫਿਰ ਮੈਂ ਕਿਹਾ ਜਲਦੀ ਸੁੱਕ ਜਾਊਂਗੀ, ਫਿਰ ਉਹ ਡੇਲੀ ਮੈਨੂੰ ਧੋਣੇ ਪੈਂਦੀ ਇਹਦੀ ਯੂਨੀਫਾਰਮ, ਅਤੇ ਫਿਰ ਸੁਕਾ ਲਏ ਸੀ ਉੱਧਰ ਮੈਂ, ਸੁੱਕ ਜਾਂਦੇ ਆ, ਫਿਰ ਰਾਤ ਨੂੰ ਇੱਧਰਲੇ ਕਮਰੇ 'ਚ ਪਾ ਲੈਂਦੀ ਹਾਂ, ਸੁੱਕ ਜਾਂਦੇ ਆ। ਅਤੇ ਲੋ ਜੀ ਚਾਹ ਪੀਓ ਤੁਸੀਂ ਵੀ ਸ਼ਾਮ ਦੀ। ਭਾਵੁਕ ਲਈ ਵੀ ਬਣਾਈ ਇੱਕ ਕੱਪ ਅਤੇ ਮੈਂ ਆਪਣੇ ਲਈ ਵੀ ਬਣਾਈ। ਵੈਸੇ ਪੀਂਦਾ ਨਹੀਂ ਇਹਨੇ, ਇਹਨੇ ਬਸ ਸਿਰਫ ਬਿਸਕੁਟ ਡੁਬੋ ਕੇ ਖਾਣੇ ਆ, ਬਾਕੀ ਚਾਹ ਅੱਧੀ ਛੱਡ ਦਿੰਦਾ ਆ ਅਤੇ ਪੀਂਦਾ ਬਿਲਕੁਲ ਨਹੀਂ, ਬਹੁਤ ਘੱਟ ਪੀਂਦਾ। ਕਦੀ ਹੋਇਆ ਮਨ ਕੀਤਾ ਪੀ ਲੈਂਦਾ ਆ, ਨਹੀਂ ਤਾਂ ਨਹੀਂ ਪੀਂਦਾ ਇਹ।
ਬਿਸਕੁਟ ਕਰਕੇ ਪੀ ਲੈਂਦਾ ਕਈ ਵੇਲੇ, ਬਟ ਹੁਣ ਇਸ ਵਾਰ ਇਹਨੇ ਪੀਤੀ ਨਹੀਂ, ਬਿਸਕੁਟ ਖਾ ਲਏ ਸੀ, ਚਾਹ ਅੱਧੀ ਰੱਖਤੀ। ਅਤੇ ਬਾਹਰ ਦੇਖੋ ਅੰਧੇਰਾ ਵੀ ਹੋ ਗਿਆ ਸੀ, ਸਾਹਮਣੇ ਖਿੜਕੀ ਰਾਹੀਂ ਤੋਂ ਤੁਹਾਨੂੰ ਦਿਖ ਰਿਹਾ ਹੋਊਗਾ। ਅਤੇ ਬਰਤਨ ਬੁਰਤਨ ਹੁਣ ਮੈਂ ਆ ਗਈ ਹਾਂ ਧੋਣ ਇੱਧਰ ਕਿਚਨ 'ਚ। ਚਾਹ ਵੀ ਪੀ ਲਈ। ਦੇਖੋ ਮੇਰੇ ਬਰਤਨ ਕਿੰਨੇ ਹੋ ਗਏ ਆ, ਮੈਂ ਸ਼ਾਮ ਨੂੰ ਫਿਰ ਇਕੱਠੇ ਹੀ ਧੋਂਦੀ ਹਾਂ, ਬਹੁਤ ਜ਼ਿਆਦਾ ਮੇਰੇ ਬਰਤਨ ਹੋ ਜਾਂਦੇ ਆ, ਬਹੁਤ ਜ਼ਿਆਦਾ। ਅਤੇ ਹੁਣ ਅਸੀਂ ਬਰਤਨ ਧੋਣ ਤੋਂ ਬਾਅਦ ਦੇਖਦੇ ਹਾਂ, ਅਸੀਂ ਸ਼ਾਇਦ ਕੱਲ੍ਹ ਜਾਈਏ ਆਪਣਾ ਬਾਬਾ ਸੋਢਲ ਦਾ ਮੇਲਾ ਦੇਖਣ, ਕਿਉਂਕਿ ਮੇਲੇ ਦੀਆਂ ਦੇਖਦੇ ਹਾਂ ਦੁਕਾਨਾਂ ਲੱਗ ਗਈਆਂ ਆ ਅਤੇ ਅਸੀਂ ਸ਼ਾਇਦ ਜਾਵਾਂਗੇ ਮੇਲਾ ਦੇਖਣ। ਅਤੇ ਫਿਰ ਸਾਡੇ ਸਤਾਰਾਂ ਤਰੀਕ ਨੂੰ ਮਤਲਬ ਆਪਣਾ ਅਸੀਂ ਜੋ ਕਰਦੇ ਆ ਪ੍ਰਸ਼ਾਦ ਬਣਾਉਂਦੇ ਹਾਂ ਨਾ, ਉਹ ਵੀ ਬਣਾਉਣਾ ਆ। ਅਤੇ ਮੇਲਾ ਨਾ ਸਾਡੇ ਹੁਣ ਇੱਧਰ ਅਲੋਸਮੈਂਟ ਹੁੰਦੀ, ਤਿੰਨ ਦਿਨ ਹੋਰ ਵਧਾ ਦਿੱਤਾ, ਨਹੀਂ ਤਾਂ ਦੋ ਦਿਨ ਰਹਿੰਦਾ ਨਾ, ਹੁਣ ਐਕਸਟਰਾ ਤਿੰਨ ਦਿਨ ਹੋਰ ਵਧਾ ਦਿੱਤਾ। ਅਸੀਂ ਗਏ ਸੀਗੇ, ਸੋਰੀ, ਮਤਲਬ ਕੱਲ੍ਹ ਵੀ ਜਾਵਾਂਗੇ ਅਸੀਂ ਅਤੇ ਹੁਣ ਵੀ ਜਾਵਾਂਗੇ, ਹੁਣ ਤਾਂ ਨਹੀਂ ਜਾਵਾਂਗੇ, ਕੱਲ੍ਹ ਜਾਵਾਂਗੇ, ਪਰ ਕਹਿੰਦੇ ਮੇਲਾ ਵਧਾ ਦਿੱਤਾ ਹੈ। ਜਦੋਂ ਮੈਂ ਵਲੋਗ ਆਪਣਾ ਅਪਲੋਡ ਕਰੂੰਗੀ ਤਾਂ ਉਦੋਂ ਅਸੀਂ ਮੱਥਾ ਟੇਕ ਲਿਆ ਹੋਵੇਗਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ, ਕਿਉਂਕਿ ਸਤਾਰਾਂ ਤਰੀਕ ਲੰਘ ਚੁੱਕੀ ਆ ਅਤੇ ਅੱਜ ਹੋ ਗਈ ਆ ਉੱਨੀ ਤਰੀਕ ਹੋ ਗਈ ਸ਼ਾਇਦ, ਅਤੇ ਸਤਾਰਾਂ ਤਰੀਕ ਪਰਸੋਂ ਸੀ ਅਤੇ ਫਿਰ ਉਹ ਲੰਘ ਗਈ। ਅਤੇ ਅਸੀਂ ਮੈਂ ਵਲੋਗ ਬਣਾ ਕੇ ਰੱਖ ਲਿਆ, ਮੈਂ ਕਿਹਾ ਹੌਲੀ ਹੌਲੀ ਅਪਲੋਡ ਕਰੂੰਗੀ। ਅਤੇ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੇਲਾ ਹੈ ਨਾ ਤਿੰਨ ਦਿਨ ਹੋਰ ਵਧਾ ਤਾ, ਹਜੇ ਵੀ ਮੇਲਾ ਲੱਗਿਆ ਆ। ਮਤਲਬ ਅਸੀਂ ਗਏ ਸੀ ਕੱਲ੍ਹ ਦੇਖਣ ਰਾਤੀ ਅਤੇ ਹਜੇ ਵੀ ਮੇਲਾ ਲੱਗਿਆ ਹੋਇਆ ਆ। ਅਤੇ ਹੁਣ ਜਿਸ ਟਾਈਮ ਇਹ ਮੈਂ ਵਲੋਗ ਬਣਾਇਆ, ਉਹ ਤੋਂ ਅਗਲੇ ਦਿਨ ਵੀ ਅਸੀਂ ਜਾਵਾਂਗੇ। ਦੁਕਾਨਾਂ ਦੁਕੂਨਾਂ ਉਸ ਟਾਈਮ ਲੱਗਦੀਆਂ ਪਈਆਂ ਸੀਗੀਆਂ ਅਤੇ ਲੱਗ ਗਈਆਂ ਸੀ ਤਕਰੀਬਨ, ਅਤੇ ਜਾਵਾਂਗੇ ਅਗਲੇ ਦਿਨ।
ਜੋਤ ਜਗਾ ਲਈ ਆ ਸ਼ਾਮ ਦੀ, ਬਰਤਨ ਵੀ ਧੋ ਲਏ ਆ। ਦੇਖੋ ਇੱਧਰ ਸਾਈਂ ਜੀ ਨੂੰ ਵੀ ਮੱਥਾ ਟੇਕ ਲਿਆ, ਮਹਾਮਾਈ ਨੂੰ ਵੀ ਟੇਕ ਲਿਆ ਤੇ ਬਾਬਾ ਜੀ ਦੀ ਜੋਤ ਜਗਾਤੀ। ਬਸ ਹੁਣ ਮੈਂ ਨਾ ਆਪਣਾ ਇੱਥੇ ਵੀ ਆਹ ਵਾਲੇ ਵਲੋਗ the and ਕਰਦੀ ਹਾਂ। ਤੇ ਗਰਮੀ ਬਹੁਤ ਜ਼ਿਆਦਾ ਆ। ਸਵੇਰ ਦੀ ਮੈਂ ਨਾ ਲਾਈਟ ਚਲ ਗਈ ਸੀ, ਉਸ ਤੋਂ ਬਾਅਦ ਲਾਈਟ ਆਈ ਆ, ਘੰਟਾ ਕੁ ਆਰਾਮ ਕੀਤਾ, ਸੋ ਗਈ ਤੇ ਫਿਰ ਉੱਠੀ, ਉੱਠ ਕੇ ਕੱਪੜੇ ਕੁੱਪੜੇ ਧੋਤੇ ਤੇ ਬਰਤਨ ਬੁਰਤਨ ਧੋ ਲਏ। ਹੁਣ ਮੈਂ ਕੋਈ ਸਬਜ਼ੀ ਬਣਾਉਂਗੀ ਤੇ ਪਹਿਲਾਂ ਮੈਂ ਕਿਹਾ ਆਪਣਾ ਪਾਠ ਪੂਜਾ ਕਰ ਲਾਂ, ਕਿਉਂਕਿ ਸਾਡੇ ਨਾ ਦੋ ਟਾਈਮ ਜੋਤ ਜਗਦੀ ਹੈ, ਸਵੇਰੇ ਸ਼ਾਮ। ਅੱਜ ਖੇਤਰੀ ਬੀਜੀ ਆ, ਦੋ ਟਾਈਮ ਜੋਤ ਜਗਦੀ ਆ। ਤੇ ਉਸ ਤੋਂ ਬਾਅਦ ਫਿਰ ਅਸੀਂ ਮੱਥਾ ਟੇਕਣ ਵੀ ਜਾਣਾ ਹੈ ਨਾ ਸੱਤ ਦਿਨ ਬਾਅਦ ਜਦੋਂ ਮੇਲਾ ਹੋਣਾ ਸਤਾਰਾਂ ਤਰੀਕ ਨੂੰ। ਤੇ ਤੇ ਚਲੋ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ। ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ ਵਲੋਗ 'ਚ। Bye bye and good night.